ਪੰਜਾਬੀ ਸੱਭਿਆਚਾਰ ਅਤੇ ਵਿਰਸਾ ਬੇਹੱਦ ਅਮੀਰ ਹੈ ਤੇ ਪੰਜਾਬੀ ਸੱਭਿਆਚਾਰ ਨੂੰ ਪਿਆਰ ਕਰਨ ਵਾਲੇ ਅਕਸਰ ਹੀ ਇਹ ਕਹਿੰਦੇ ਨੇ ਕਿ ਇਸ ਵਿੱਚ ਡੁੱਬ ਕੇ ਹੀ ਇਸ ਦੀ ਗਹਿਰਾਈ ਨੂੰ ਸਮਝਿਆ ਜਾ ਸਕਦਾ ਹੈ। ਅਜਿਹਾ ਹੀ ਇੱਕ ਜੋੜਾ ਗੁਰਦਾਸਪੁਰ ਦਾ ਰਹਿਣ ਵਾਲਾ ਹੈ, ਜਿਹੜੇ ਪ੍ਰੋਫੈਸ਼ਨਲੀ ਤਾਂ ਡਾਕਟਰ ਨੇ, ਪਰ ਉਹਨਾਂ ਦਾ ਮਨ ਪੰਜਾਬੀ ਸੱਭਿਆਚਾਰ ਵਿੱਚ ਗੜੁੱਚ ਹੈ। ਪਤੀ ਡਾਕਟਰ ਵਰਿੰਦਰ ਮੋਹਨ ਐਮਡੀ ਡਾਕਟਰ ਨੇ, ਜਦ ਕਿ ਪਤਨੀ ਡਾਕਟਰ ਤਕਦੀਰ ਕੰਪਿਊਟਰ ਸਾਇੰਸ ਵਿੱਚ ਪੀਐਚਡੀ ਹੈ ਤੇ ਬੇਅੰਤ ਯੂਨੀਵਰਸਿਟੀ ਵਿੱਚ ਲੈਕਚਰਰ ਵਜੋਂ ਕੰਮ ਕਰ ਰਹੀ ਹੈ। ਇਹ ਡਾਕਟਰ ਜੋੜਾ ਪਿਛਲੇ ਦੋ ਸਾਲਾਂ ਤੋਂ ਪੰਜਾਬੀ ਸੱਭਿਆਚਾਰ ਨਾਲ ਜੁੜੀਆਂ ਰੀਲਸ ਬਣਾ ਕੇ ਸੋਸ਼ਲ ਮੀਡੀਆ ਤੇ ਬਹੁਤ ਮਸ਼ਹੂਰ ਹੋ ਗਿਆ। ਦੋ ਸਾਲਾਂ ਵਿੱਚ ਇਹਨਾਂ ਦਾ ਪੰਜਾਬੀ ਸੱਭਿਆਚਾਰ ਨਾਲ ਮੋਹ ਇੰਨਾ ਵੱਧ ਗਿਆ ਕਿ ਇਹਨਾਂ ਦੇ ਘਰ ਵਿੱਚ ਵੀ ਕਲਾਤਮਕ ਚੀਜ਼ਾਂ ਦੀ ਸਜਾਵਟ ਦੀ ਭਰਮਾਰ ਹੋ ਗਈ। ਚਰਖਾ, ਮਧਾਣੀ, ਕਣਕ ਸਾਫ਼ ਕਰਨ ਵਾਲੇ ਛਾਬੜੇ ਵਰਗੀਆਂ ਅਨੇਕਾਂ ਚੀਜ਼ਾਂ ਜੋ ਅੱਜ ਅਲੋਪ ਹੁੰਦੀਆਂ ਜਾ ਰਹੀਆਂ ਨੇ, ਉਹ ਇਹਨਾਂ ਦੇ ਘਰ ਦੀ ਸਜਾਵਟ ਦਾ ਖਾਸ ਹਿੱਸਾ ਨੇ। ਇਹ ਜੋੜਾ ਸੱਭਿਆਚਾਰਕ ਪੋਸ਼ਾਕਾਂ ਵਿੱਚ ਰੀਲਸ ਬਣਾਉਂਦਾ ਹੈ। ਸੋਸ਼ਲ ਮੀਡੀਆ ਤੇ ਮਸ਼ਹੂਰ ਹੋ ਕੇ ਡਾਕਟਰ ਤਕਦੀਰ ਨੂੰ ਇੱਕ ਮੌਕਾ ਮਿਲਿਆ ਤੇ ਉਹ ਦੋ ਮਹੀਨੇ ਪਹਿਲਾਂ ਮਿਸਿਜ ਚੰਡੀਗੜ੍ਹ ਚੁਣੀ ਗਈ ਤੇ ਹੁਣ ਉਹਨਾਂ ਨੇ ਇੱਕ ਵੱਡੇ ਬਿਊਟੀ ਕੰਪੀਟੀਸ਼ਨ ਵਿੱਚ ਮਿਸਿਜ ਇੰਡੀਆ ਦੇ ਨਾਲ-ਨਾਲ ਬਿਊਟੀ ਵਿਦ ਬ੍ਰੇਨ ਦਾ ਖਿਤਾਬ ਵੀ ਹਾਸਲ ਕੀਤਾ ਹੈ। ਇਹ ਖਿਤਾਬ ਹਾਸਲ ਕਰਨ ਦੇ ਲਈ ਡਾਕਟਰ ਤਕਦੀਰ ਨੇ ਆਪਣੀਆਂ ਅੱਖਾਂ ਦਾ ਆਪਰੇਸ਼ਨ ਵੀ ਲੇਟ ਕਰਵਾਇਆ ਹੈ। ਆਪਣੀ ਲਗਨ ਅਤੇ ਮਿਹਨਤ ਦੀ ਬਦੌਲਤ ਮਿਸਿਜ ਇੰਡੀਆ ਦਾ ਖਿਤਾਬ ਆਪਣੇ ਨਾਮ ਕਰਕੇ ਹੀ ਉਹ ਵਾਪਸ ਪਰਤੇ ਨੇ। ਹੁਣ ਡਾਕਟਰ ਤਕਦੀਰ ਇੰਨੀ ਉਤਸ਼ਾਹਿਤ ਹੈ ਕਿ ਉਹਨਾਂ ਨੇ ਮਿਸਿਜ ਯੂਨੀਵਰਸ ਦਾ ਕੰਪੀਟੀਸ਼ਨ ਲੜਨ ਦਾ ਵੀ ਮਨ ਬਣਾ ਲਿਆ ਹੈ। ਇਸ ਵੇਲੇ ਹੋਰ ਕੀ ਮਨੋਭਾਵ ਸਾਂਝੇ ਕੀਤੇ ਗਏ ਨੇ, ਤੁਸੀਂ ਵੀ ਇੱਕ ਵਾਰ ਜ਼ਰੂਰ ਦੇਖਿਓ ਤੇ ਸੁਣਿਓ ਤੇ ਨਾਲ ਹੀ ਉਹਨਾਂ ਦੇ ਕੋਲੋਂ ਪ੍ਰੇਰਣਾ ਵੀ ਲਿਓ। Jan Hetaishi ਦੇ ਲਈ ਸਾਡੇ ਸਹਿਯੋਗੀ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਖਾਸ ਰਿਪੋਰਟ।
ਮੇਰੇ ਵੱਲੋਂ ਨਮਸਕਾਰ। ਅਹ ਮੈਂ ਡਾਕਟਰ ਤਕਦੀਰ। I am professionally I am doctorate in computer science and working as professor at Regional Campus Gurdaspur, and passionately I am Instagram creator, and ਮੈਂ ਆਪਣੇ ਇੰਸਟਾਗ੍ਰਾਮ ਤੇ ਮੈਂ ਆਪਣੇ ਓਲਡ ਕਲਚਰ ਨੂੰ ਲੈ ਕੇ ਰੀਲਸ ਬਣਾਉਂਦੀ ਹਾਂ, ਜਿਹਦੇ ਕਰਕੇ ਜਿਸ ਵਿੱਚ ਮੈਂ ਆਪਣੇ ਓਲਡ ਕਲਚਰ ਨੂੰ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ, ਆਪਣੀ ਯੂਥ ਨੂੰ ਦੱਸ ਰਹੀ ਹਾਂ ਕਿ ਸਾਡਾ ਓਲਡ ਕਲਚਰ ਬਹੁਤ ਹੀ ਰਿਚ ਸੀ ਤੇ ਅੱਜ ਕੱਲ ਜੋ ਵੀ ਚੱਲ ਰਿਹਾ ਉਹਦੇ ਬੇਸਡ ਹੈ ਤੇ ਸਾਨੂੰ ਉਹਨੂੰ ਵੀ ਨਾਲ ਹੀ ਲੈ ਕੇ ਚੱਲਣਾ ਚਾਹੀਦਾ ਹੈ। ਦੋ ਸਾਲ ਪਹਿਲਾਂ ਇੰਸਟਾਗ੍ਰਾਮ ਤੇ ਕਿਸੇ ਕ੍ਰੀਏਟਰ ਨੂੰ ਦੇਖ ਕੇ ਮੇਰੇ ਮਨ ਵਿੱਚ ਆਇਆ ਕਿ ਮੈਂ ਵੀ ਇਹ ਕਰ ਸਕਦੀ ਹਾਂ, ਮੇਰੇ 'ਚ ਟੈਲੈਂਟ ਹੈ।
ਤੇ ਮੈਂ ਆਪਣੇ ਹਸਬੰਡ ਨਾਲ ਗੱਲ ਕੀਤੀ ਤੇ ਉਹਨਾਂ ਨੇ ਮੈਨੂੰ ਬਿਲਕੁਲ ਮੇਰੀ ਫੁੱਲ ਸਪੋਰਟ ਕੀਤੀ ਔਰ ਅਸੀਂ ਮਤਲਬ ਸੋਸ਼ਲ ਮੀਡੀਆ ਤੇ ਆ ਗਏ। ਉਸ ਤੋਂ ਬਾਅਦ ਵਿੱਚ ਫਿਰ ਮੈਂ beauty pageant, after one year beauty pageant ਵਿੱਚ ਅਪਲਾਈ ਕਰ ਦਿੱਤਾ ਔਰ ਮੈਂ ਅੱਜ ਮੈਂ Mrs India twenty twenty-five beauty with brain the award ਲੈ ਕੇ ਆਈ ਹਾਂ। ਇਸ ਤੋਂ ਪਹਿਲਾਂ ਮੈਂ ਸਟੇਟ ਨੂੰ ਰਿਪਰੈਜ਼ੈਂਟ ਕੀਤਾ, ਜਿਹਦੇ ਵਿੱਚ ਮੈਂ ਮਿਸਿਸ ਪੰਜਾਬ ਦੋ ਹਜ਼ਾਰ ਪੱਚੀ ਵਿਨਰ ਰਹੀ ਅਤੇ ਮੈਨੂੰ ਉਸ ਦੇ ਨਾਲ ਮੈਨੂੰ ਅ, ਉਹਨਾਂ ਨੇ ਇੱਕ ਸਪੈਸ਼ਲ ਅਵਾਰਡ ਦਿੱਤਾ ਹੈ, that is social media diva। ਇਹਦੇ ਵਿੱਚ ਉਹਨਾਂ ਨੇ ਮੈਨੂੰ ਇਹ ਇਸ ਚੀਜ਼ ਨੂੰ ਰਿਪਰੈਜ਼ੈਂਟ ਕੀਤਾ ਕਿ ਮੈਂ I am lightening the social media।
ਕਿੰਨੀ ਦੇਰ ਦੀ ਮਿਹਨਤ ਸੀ? ਰੀਲ ਬਣਾਉਣਾ ਕਦੋਂ ਸ਼ੁਰੂ ਕੀਤਾ ਸੀ ਔਰ ਬਿਊਟੀ ਕੰਪੀਟੀਸ਼ਨ ਕਿੰਨੀ ਦੇਰ 'ਚ ਅਚੀਵ ਕੀਤੇ ਆ ਸਾਰੇ?
ਅਹ ਮੈਂ ਦੋ ਸਾਲ ਪਹਿਲਾਂ ਸੋਸ਼ਲ ਮੀਡੀਆ ਤੇ ਆਈ ਸੀ ਤੇ ਸੋਸ਼ਲ ਮੀਡੀਆ ਤੇ ਆਉਣ ਕਰਕੇ ਮੈਨੂੰ ਬਹੁਤ ਜ਼ਿਆਦਾ ਅਵੇਅਰਨੈਸ ਹੋਈ ਕਿ ਬਹੁਤ ਸਾਰੇ ਕੰਪੀਟੀਸ਼ਨਸ ਹੁੰਦੇ ਨੇ ਜਿਨ੍ਹਾਂ ਵਿੱਚ ਅਸੀਂ ਜਾ ਸਕਦੇ ਹਾਂ। ਔਰ ਮੈਂ ਇ- ਇੱਕ ਪੇਜ ਦੇਖਿਆ ਜਿਹਦੇ ਵਿੱਚ ਮੈਂ ਰਜਿਸਟਰ ਕੀਤਾ ਮਿਸਿਸ ਇੰਡੀਆ ਦੋ ਹਜ਼ਾਰ ਪੱਚੀ ਲਈ ਤੇ ਉੱਥੋਂ ਮੈਂ Mrs India twenty twenty-five beauty with brain ਦਾ ਮੈਂ ਇੱਕ ਅਵਾਰਡ ਲੈ ਕੇ ਆਈ ਹਾਂ। ਔਰ ਇਸ ਤੋਂ ਪਹਿਲਾਂ ਮੈਂ ਮਿਸਿਸ ਇੰਡੀਆ ਦੋ ਹਜ਼ਾਰ ਪੱਚੀ ਪਹਿਲਾਂ ਮੈਂ ਆਪਣੇ, ਸੌਰੀ, ਗਲਤ ਬੋਲਤਾ ਮੈਂ, ਹਾਂ, ਮਿਸਿਸ ਪੰਜਾਬ ਦੋ ਹਜ਼ਾਰ ਪੱਚੀ ਅਹ, ਮੈਂ ਸਿਲੈਕਟ ਹੋਈ, ਜਿਹਦੇ ਵਿੱਚ ਮੈਂ ਆਪਣੇ ਪੰਜਾਬ ਨੂੰ ਰਿਪਰੈਜ਼ੈਂਟ ਕੀਤਾ ਤੇ ਉਸ ਤੋਂ ਬਾਅਦ ਵਿੱਚ ਫਿਰ ਮੈਂ ਇੰਡੀਆ ਲੈਵਲ ਦਾ ਕੰਪੀਟੀਸ਼ਨ ਜਿਹੜਾ ਸੀ ਉਹ ਉਹਦੇ ਵਿੱਚ ਮੈਂ ਪਾਰਟਿਸਿਪੇਟ ਕੀਤਾ ਤੇ ਮੈਂ Mrs India twenty twenty-five beauty with brain ਮੈਨੂੰ ਅਵਾਰਡ ਮਿਲਿਆ।
ਕੀ ਕੀ ਤਿਆਰੀ ਕੀਤੀ, ਕੀ ਕੀ ਮਿਹਨਤ ਕੀਤੀ? ਕਿਉਂਕਿ ਦੇਖਿਆ ਤੁਹਾਡੇ ਸਾਰੇ ਘਰ ਵਿੱਚ ਕਲਚਰਲ ਸਮਾਨ, ਕਲਾਤਮਕ ਸਮਾਨ ਅ, ਪਿਆ ਹੋਇਆ ਹੈ। ਇਹਦੀ ਖਰੀਦਦਾਰੀ, ਇਹਦੇ ਨਾਲ ਜੁੜਨਾ ਬਹੁਤ ਵੱਡੀ ਗੱਲ ਹੈ। ਕਿੰਨੀ ਕੁ ਮਿਹਨਤ ਕਰਨੀ ਪਈ?
ਅਹ ਦੇਖੋ, ਇਹ ਜੋ ਵੀ ਅੱਜ ਅਸੀਂ ਅਚੀਵਮੈਂਟ ਸਾਨੂੰ ਮਿਲੀ ਆ, ਉਹਦੇ ਪਿੱਛੇ ਬਹੁਤ ਹੀ ਹਾਰਡ ਵਰਕ ਹੈ, ਕਿਉਂਕਿ ਇਹ- ਇਸ ਤਰ੍ਹਾਂ ਦੀ ਅਚੀਵਮੈਂਟ ਲੈਣਾ ਕੋਈ ਸੌਖਾ ਕੰਮ ਨਹੀਂ ਹੈ। ਇਹ ਦੇਖਣ ਵਾਲੇ ਨੂੰ ਲੱਗਦਾ ਕਿ ਇਹ ਇੱਕ ਸੌਖਾ ਕੰਮ ਹੋਏਗਾ, ਪਰ ਇਹਦੇ ਵਿੱਚ ਸਾਡੀ ਦੋ ਸਾਲ ਦੀ ਮਿਹਨਤ ਹੈ, ਦੋ ਤੋਂ ਵੀ ਜ਼ਿਆਦਾ ਹੋਏਗੀ, ਇਸ ਤੋਂ ਘੱਟ ਨਹੀਂ। ਤੇ ਜਿਹੜਾ ਮੈਂ ਆਪਣੇ ਬਿਊਟੀ ਪੇਜੈਂਟ ਲਈ ਅਹ, ਜੋ ਵੀ ਮੈਂ ਕੀਤਾ, ਉਹ ਇੱਕ ਸਾਲ ਦਾ ਪੂਰਾ ਸਫ਼ਰ ਸੀ, ਜਿਹਦੇ ਵਿੱਚ ਸਾਡੀਆਂ ਗਰੂਮਿੰਗ ਕਲਾਸਿਸ, ਫਿਰ ਸਾਡੀ ਜਿਹੜੀ talent round, introduction round, question answer round, ਸਾਡੀ ਪਰਸਨੈਲਿਟੀ ਜਜਮੈਂਟ, ਸਾਡਾ ਬਿਹੇਵੀਅਰ ਜਜਮੈਂਟ, ਇਹ ਸਾਰਾ ਕੁਝ ਇੱਕ ਸਾਲ ਚੱਲਦਾ ਰਿਹਾ with Zoom meeting, online classes ਸੀ। ਉਸ ਤੋਂ ਬਾਅਦ ਵਿੱਚ ਅਸੀਂ ਫਾਈਨਲੀ ਦਿੱਲੀ ਪਹੁੰਚੇ ਸੈਵਨਟੀਨਥ ਆਫ ਸੈਪਟੈਂਬਰ ਨੂੰ ਤੇ ਉੱਥੇ ਮੈਨੂੰ ਮੇਰੀ ਇੱਕ ਸਾਲ ਦਾ ਮਿਹਨਤ ਦਾ ਅਵਾਰਡ ਮਿਲਿਆ ਮਿਸਿਸ ਪੰਜਾਬ, ਜਿਹਦੇ ਵਿੱਚ ਮੈਂ ਆਪਣੀ ਸਟੇਟ ਨੂੰ ਰਿਪਰੈਜ਼ੈਂਟ ਕੀਤਾ। And after that eighteenth and nineteenth ਨੂੰ ਸਾਡੇ ਟੈਲੈਂਟ ਰਾਉਂਡ ਚੱਲੇ ਤੇ ਨਾਈਨਟੀਨਥ ਨਾਈਟ ਨੂੰ ਸਾਡਾ ਜਿਹੜਾ ਗ੍ਰੈਂਡ ਫਾਈਨਲ ਦਾ ਰਿਜ਼ਲਟ ਅਨਾਉਂਸ ਹੋਇਆ, ਜਿਹਦੇ ਵਿੱਚ ਮੈਂ Mrs India twenty twenty-five beauty with brain ਮੈਨੂੰ ਜਿਹੜਾ ਟਾਈਟਲ ਮਿਲਿਆ। ਹਾਂ, ਇੱਕ ਇੱਕ ਮੈਂ ਇੱਕ ਅਹ, ਤੁਹਾਡੇ ਨਾਲ ਆਪਣਾ ਇੱਕ ਪਰਸਨਲ ਜਿਹੜੀ ਇੱਕ ਸਟਰਗਲ ਆ, ਉਹ ਵੀ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ ਦੋ ਮਹੀਨੇ ਮੇਰੇ ਕੰਪੀਟੀਸ਼ਨ ਨੂੰ ਸੀ ਤੇ ਮੇਰੀ ਆਈਜ਼ ਵਿੱਚ ਇਨਫੈਕਸ਼ਨ ਹੋ ਗਿਆ, ਬਹੁਤ ਜ਼ਿਆਦਾ ਇਨਫੈਕਸ਼ਨ ਹੋਇਆ, ਜਿਹਦੇ ਕਰਕੇ ਮੇਰੀ ਆਈਜ਼ ਦਾ ਆਪਰੇਸ਼ਨ ਇਮੀਡੀਏਟਲੀ ਹੀ ਕਰਵਾਉਣਾ ਪਿਆ। ਔਰ ਡਾਕਟਰ ਨੇ ਕਿਹਾ ਸੀ ਕਿ ਇਹਦੀ ਰਿਕਵਰੀ ਨੂੰ ਤਿੰਨ ਮੰਥਸ ਲੱਗਣਗੇ, ਪਰ ਟੂ ਮੰਥਸ ਬਾਅਦ ਹੀ ਮੇਰਾ ਕੰਪੀਟੀਸ਼ਨ ਸੀ, ਗ੍ਰੈਂਡ ਫਿਨਾਲੇ ਸੀ, ਤੇ ਮੈਂ ਆਪਣਾ ਟ੍ਰੀਟਮੈਂਟ ਇਨ ਬਿਟਵੀਨ ਛੱਡ ਕੇ ਮੈਂ ਆਪਣੇ ਪੇਜੈਂਟ ਲਈ ਚਲੀ ਗਈ, ਆਪਣੇ ਕੰਪੀਟੀਸ਼ਨ ਲਈ ਚਲੀ ਗਈ ਔਰ ਅਜੇ ਮੇਰਾ ਪੈਂਡਿੰਗ ਹੈ ਟ੍ਰੀਟਮੈਂਟ ਔਰ ਮੈਂ ਬਸ ਅ, ਅਜੇ ਅਸੀਂ ਉੱਥੋਂ ਕੰਪੀਟੀਸ਼ਨ ਕਰਕੇ ਵਾਪਸ ਆਏ ਹਾਂ ਤੇ ਹੁਣ ਮੈਂ ਆਫਟਰ ਟੂ ਥ੍ਰੀ ਡੇਜ਼ ਮੈਂ ਥੋੜਾ ਆਰਾਮ ਕਰਕੇ ਫਿਰ ਸੈਟਰਡੇ ਸੰਡੇ ਅਗੇਨ ਮੇਰੀ ਜਿਹੜੀ ਆਈਜ਼ ਦਾ ਟ੍ਰੀਟਮੈਂਟ ਆ, ਉਹ ਕੰਟੀਨਿਊ ਕਰ।